ਪੰਜਾਬ ਦੇ ਅੰਦਰ ਜਿਹੜਾ ਚਿੱਟਾ, ਜਿਹੜਾ ਡਰੱਗਸ ਹੈ, ਨਸ਼ਾ, ਉਹ ਇਸ ਕਦਰ ਵਧ ਗਿਆ, ਇਸ ਰੂਪ 'ਚ ਉਹ ਦੈਂਤ ਬਣ ਗਿਆ ਕਿ ਅੱਜ ਪੰਜਾਬ ਦਾ ਹਰ ਪਰਿਵਾਰ ਇਸ ਖੌਫ ਦੇ ਵਿੱਚ ਆਪਣੇ ਬੱਚਿਆਂ ਨੂੰ ਪਰਵਰਿਸ਼ ਕਰ ਰਿਹਾ ਕਿ ਪਤਾ ਨਹੀਂ ਮੇਰਾ ਬੱਚਾ ਕਿਤੇ ਇਸ ਬਿਮਾਰੀ ਦਾ ਸ਼ਿਕਾਰ ਨਾ ਹੋ ਜਾਵੇ, ਇਹਨੂੰ ਸਾਂਭ ਕੇ ਰੱਖੀਏ, ਇਹਦੀ ਰਾਖੀ ਕਰੀਏ ਜਾਂ ਪੰਜਾਬ ਤੋਂ ਬਾਹਰ ਭੇਜ ਦਈਏ। ਭਗਵੰਤ ਮਾਨ ਦੀ ਦੀ ਸਰਕਾਰ ਜਿਹਨੇ ਤੈਅ ਕੀਤਾ ਕਿ ਪੰਜਾਬ 'ਚੋਂ ਨਸ਼ੇ ਦੀ ਜੜ੍ਹ ਖਤਮ ਕਰਨੀ ਹੈ, ਢਾਈ ਮਹੀਨੇ ਇਸ ਕੰਮ ਨੂੰ ਚੱਲੇ ਦੇ। ਇਸ ਸਮੇਂ ਦੇ ਦੌਰਾਨ ਕੱਲਾ ਖਿਆਲੀ ਗੱਲਾਂ ਨਹੀਂ ਕੀਤੀਆਂ, ਕੱਲੇ ਅਖਬਾਰਾਂ 'ਚ ਬਿਆਨ ਨਹੀਂ ਦਿੱਤੇ। ਅਸੀਂ ਇਸ ਮੁੱਦੇ ਨੂੰ ਲੈ ਕੇ ਪੰਜਾਬ ਪੁਲਿਸ ਦੀ ਪਿੱਠ ਤੇ ਪੂਰੀ ਤਰ੍ਹਾਂ ਖੜੀ ਹੈ ਸਰਕਾਰ, ਉਹਨਾਂ ਨੂੰ ਅਧਿਕਾਰ ਦਿੱਤੇ ਆ, ਉਹਨਾਂ ਨੂੰ ਹੌਸਲਾ ਦਿੱਤਾ ਆ, ਜਿੰਨੇ ਵੀ ਚਿੱਟਾ ਵੇਚਣ ਵਾਲੇ ਲੋਕ ਨੇ ਇਹਨਾਂ ਸਾਰੇ ਬੇਈਮਾਨਾਂ ਨੂੰ ਫੜੋ। ਤੇ ਅੱਜ ਮੈਨੂੰ ਇਸ ਗੱਲ ਦੀ ਤਸੱਲੀ ਆ, ਜਦੋਂ ਮੈਂ ਤੁਹਾਡੇ ਪਿੰਡ 'ਚ ਬੋਲ ਰਿਹਾ ਤੇ ਮੈਂ ਬਾਂਹ ਖੜੀ ਕਰਕੇ ਕਹਿ ਰਿਹਾ ਕਿ ਤਰੇਹਠ ਚੌਂਹਠ ਸੌ ਬੰਦਾ, ਛੇ ਹਜ਼ਾਰ ਸਾਢੇ ਛੇ ਹਜ਼ਾਰ ਜਿਹੜਾ ਚਿੱਟਾ ਲੈ ਕੇ ਉੱਥੋਂ ਪਿੰਡ ਪਿੰਡ ਵੇਚਦਾ ਸੀ, ਜਾ ਕੇ ਪੁੜੀਆਂ ਬਣਾ ਕੇ, ਉਹਨਾਂ ਨੂੰ ਕਿਹਾ ਤੁਹਾਡੀ ਜਗ੍ਹਾ ਪਿੰਡਾਂ 'ਚ ਨਹੀਂ, ਤੁਹਾਡੀ ਜਗ੍ਹਾ ਜੇਲ੍ਹਾਂ 'ਚ ਹੈ। ਪੈਂਹਠ ਸੌ ਬੰਦਾ ਅੱਜ ਜੇਲ੍ਹਾਂ 'ਚ ਸੁੱਟਿਆ ਭਗਵੰਤ ਮਾਨ ਦੀ ਸਰਕਾਰ ਨੇ ਪਰਚੇ ਦਰਜ ਕਰਕੇ ਉਹਨਾਂ ਦੇ ਉੱਪਰ। ਨਸ਼ਿਆਂ ਦੀ ਕਮਾਈ ਕਰਕੇ ਆਪਣੇ ਘਰ-ਬਾਰ ਬਿਲਡਿੰਗਾਂ ਬਣਾਈਆਂ, ਆਪਣਾ ਤਿਜੋਰੀਆਂ ਭਰੀਆਂ, ਉਹਨਾਂ ਦੇ ਘਰ ਵੀ ਢਾਣੇ ਆ, ਘਰ ਨਹੀਂ ਰਹਿਣ ਦੇਣੇ। ਆ ਤੁਹਾਡੇ ਲਾਗੇ ਡੀਡੇ, ਦੂਰ ਜਾਣ ਦੀ ਲੋੜ ਨਹੀਂ, ਚਾਰ ਘਰ ਡੀਡੇ ਦੇ ਅੰਦਰ ਪੁਲਿਸ ਗਈ ਹੈ, ਮੈਜਿਸਟਰੇਟ ਨਾਲ ਗਿਆ ਤੇ ਚਾਰੇ ਘਰਾਂ ਦੇ ਉੱਤੇ ਐਨ ਬੁਲਡੋਜ਼ਰ ਫੇਰ ਕੇ ਪੱਧਰਾ ਕਰ ਦਿੱਤਾ, ਨਾਲੇ ਪਰਚਾ ਦੇ ਕੇ ਅੰਦਰ ਠੋਕਿਆ। ਕੁਝ ਅਜੇ ਭੱਜੇ ਫਿਰਦੇ ਆ। ਜਾਂ ਨਸ਼ਾ ਵੇਚਣਾ ਬੰਦ ਕਰ ਦਿਓ ਜਾਂ ਪੰਜਾਬ ਚੋਂ ਭੱਜੋ, ਤੁਹਾਨੂੰ ਪੰਜਾਬ 'ਚ ਨਹੀਂ ਰਹਿਣ ਦਿੱਤਾ ਜਾਵੇਗਾ।